ਤੇਈ ਜੁਲਾਈ ਨੂੰ ਦੇਸ਼ ਵਿੱਚ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਪੂਰਾ ਬਜਟ ਪੇਸ਼ ਕੀਤਾ ਗਿਆ ਹੈ। ਇਸ ਦੇ ਨਾਲ ਹੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਈ ਵੱਡੇ ਐਲਾਨ ਕੀਤੇ ਨੇ। ਇਸ ਸੰਦਰਭ ਵਿੱਚ ਬਜਟ ਵਿੱਚ ਭਾਰਤ ਤੋਂ ਬਾਹਰ ਜਾਣ ਸਮੇਂ ਲੋੜੀਂਦੇ ਕਲੀਅਰੈਂਸ ਸਰਟੀਫਿਕੇਟ ਨਾਲ ਸੰਬੰਧਿਤ ਵਿਵਸਥਾਵਾਂ ਨੂੰ ਹੋਰ ਸਖਤ ਕਰ ਦਿੱਤਾ ਗਿਆ ਹੈ। ਨਵੇਂ ਨਿਯਮਾਂ ਮੁਤਾਬਕ ਭਾਰਤ ਛੱਡਣ ਵਾਲੇ ਭਾਰਤੀਆਂ ਨੂੰ ਬਲੈਕ ਮਨੀ ਐਕਟ ਤਹਿਤ ਕਲੀਨ ਚਿੱਟ ਦੇਣ ਵਾਲੇ ਕਲੀਅਰੈਂਸ ਸਰਟੀਫਿਕੇਟ ਦੀ ਲੋੜ ਹੋਵੇਗੀ। ਹਾਲਾਂਕਿ ਇਹ ਨਵਾਂ ਨਿਯਮ ਇੱਕ ਅਕਤੂਬਰ ਤੋਂ ਲਾਗੂ ਹੋ ਰਿਹਾ ਹੈ। ਵਰਤਮਾਨ ਵਿੱਚ ਭਾਰਤ ਤੋਂ ਬਾਹਰ ਯਾਤਰਾ ਕਰਨ ਲਈ ਇਨਕਮ ਟੈਕਸ ਐਕਟ ਦੀ ਧਾਰਾ ਦੋ ਸੌ ਤੀਹ ਦੇ ਤਹਿਤ ਟੈਕਸ ਅਧਿਕਾਰੀਆਂ ਤੋਂ ਇੱਕ ਸਰਟੀਫਿਕੇਟ ਪ੍ਰਾਪਤ ਕਰਨਾ ਜ਼ਰੂਰੀ ਹੈ। ਇਸ ਸਰਟੀਫਿਕੇਟ ਰਾਹੀਂ ਇਹ ਸਪਸ਼ਟ ਹੁੰਦਾ ਹੈ ਕਿ ਦੇਸ਼ ਛੱਡ ਕੇ ਜਾਣ ਵਾਲੇ ਲੋਕਾਂ ਕੋਲ ਕੋਈ ਬਕਾਇਆ ਜਾਂ ਦੇਣਦਾਰੀ ਨਹੀਂ ਹੈ ਅਤੇ ਅਜਿਹੇ ਲੋਕਾਂ ਨੇ ਬਕਾਇਆ ਅਦਾ ਕਰਨ ਲਈ ਤਸੱਲੀ ਬਖਸ਼ ਵਿਵਸਥਾ ਕੀਤੀ ਹੈ। ਕਿਹੜੇ ਲੋਕਾਂ ਲਈ ਜ਼ਰੂਰੀ ਹੋਵੇਗਾ ਸਰਟੀਫਿਕੇਟ, ਇਹ ਵੀ ਦੱਸਦੇ ਆ। ਇਹ I T Act, Gift Tax Act ਤੇ ਐਕਸਪੈਂਡੀਚਰ ਟੈਕਸ ਐਕਟ ਦੇ ਅਧੀਨ ਆਉਂਦੇ ਟੈਕਸਾਂ ਤੇ ਲਾਗੂ ਹੁੰਦਾ ਹੈ। ਅਜਿਹਾ ਸਰਟੀਫਿਕੇਟ ਉਹਨਾਂ ਸਥਿਤੀਆਂ ਵਿੱਚ ਜ਼ਰੂਰੀ ਹੋਵੇਗਾ ਜਿੱਥੇ ਆਮਦਨ ਕਰ ਅਥਾਰਟੀ ਦੀ ਰਾਏ ਵਿੱਚ ਕਿਸੇ ਵਿਅਕਤੀ ਲਈ ਇਸ ਨੂੰ ਪ੍ਰਾਪਤ ਕਰਨਾ ਜ਼ਰੂਰੀ ਹੈ। ਟੈਕਸ ਮਾਹਿਰਾਂ ਦਾ ਮੰਨਣਾ ਹੈ ਕਿ ਨੋਟੀਫਿਕੇਸ਼ਨ ਜਾਂ ਇਸ ਤੋਂ ਬਾਅਦ ਦੇ ਨਿਯਮ ਲੋੜਾਂ ਦੀ ਬਿਹਤਰ ਵਿਆਖਿਆ ਕਰਨਗੇ।